ਮੋਟਰਸਾਈਕਲ ਬਾਹਰ ਖੜਾ ਕਰਦੇ ਆ, ਭੋਗ ਤੇ ਜਾਂਦੇ ਆ, ਮਰਗ ਦੇ ਭੋਗ ਤੇ, ਔਰ ਬਾਹਰ ਆਉਂਦੇ ਆ ਔਰ ਆਪਦੀਆਂ ਅੱਖਾਂ 'ਚ ਪਾਣੀ ਆ ਜਾਂਦਾ ਕਿਉਂਕਿ ਬਾਹਰ ਮੋਟਰਸਾਈਕਲ ਨਹੀਂ ਸੀ। ਚਾਹ ਦਾ ਕੰਮ ਕਰਦਾ, ਇੱਕ ਇੱਕ ਦੋ ਦੋ ਰੁਪਈਏ ਕਮਾ ਕੇ ਕਿਵੇਂ ਇਹਨਾਂ ਨੇ ਮੋਟਰਸਾਈਕਲ ਲਿਆ ਹੋਵੇਗਾ, ਪਰ ਮੋਟਰਸਾਈਕਲ ਇਹਨਾਂ ਦਾ ਵੀ ਚੱਕਿਆ ਗਿਆ।
ਐਚ ਡੀ ਐਫ ਸੀ 'ਚ ਤੇਰਾਂ ਸੈਕਿੰਡ ਦੇ ਅੰਦਰ ਗਿਆ, ਬਾਹਰ ਆਇਆ ਤੇ ਨਾਲ ਦੀ ਨਾਲ ਹੀ ਗਾਇਬ ਹੋ ਗਿਆ ਬਾਈਕ। ਇਹਨਾਂ ਦਾ ਤਿੰਨ ਬੰਦਿਆਂ ਦਾ ਗੈਂਗ ਹੈ, ਇੱਕ ਮੋਟੀ ਜਿਹੀ ਕੁੜੀ ਹੈ ਚੰਗੀ ਭਲੀ ਘਰ ਦੀ, ਨਾਲ ਇੱਕ ਗੋਰਾ ਜਿਹਾ ਮੁੰਡਾ ਹੈ। ਡੀ ਐਫ ਸੀ ਦੇ ਕੋਲੇ ਕਹਿ ਰਿਹਾ, ਕਹਿੰਦਾ ਮੇਰਾ ਵੀਰਵਾਰ ਨੂੰ ਚੱਕਿਆ ਗਿਆ।
ਉਹ ਵੀ ਵੀਰਵਾਰ।
ਵੀਰਵਾਰ ਮੇਰਾ ਚੱਕਿਆ ਗਿਆ। ਵੀਰਵਾਰ ਹੀ ਕਿਉਂ ਚੱਕੇ ਜਾਂਦੇ ਆ? ਮੈਂ ਤਾਂ ਪਹਿਲੀ ਵਾਰ ਥਾਣੇ 'ਚ ਦਰਖਾਸਤ ਦੇਣ ਗਿਆ, ਪਹਿਲੇ ਦਿਨ ਹੀ ਬੰਦੇ ਦੇ ਚਾਰ ਬਾਈਕ ਉੱਥੇ ਦਰਖਾਸਤਾਂ ਤੇ ਲਿਖੇ ਹੋਏ ਆ।
ਉਸੇ ਦਿਨ ਹੀ, ਵੀਰਵਾਰ ਹੀ?
ਯੈਸ, ਉਹ ਵੀ ਸਿਟੀ ਥਾਣੇ ਦੀ ਗੱਲ ਹੈ, ਸਦਰ ਦੀ ਅਲੱਗ ਦੀ ਗੱਲ ਹੈ, ਕੈਂਟ ਦੀ ਅਲੱਗ ਹੈ, ਸਿਰਫ ਸਿਟੀ ਦੀ ਗੱਲ ਕਰਦੇ ਹਾਂ।
ਵੀਰਵਾਰ ਵਾਲਾ ਕੀ ਚੱਕਰ ਆ?
ਇੱਕ ਸਾਹਮਣੇ ਨਗਰ ਕੌਂਸਲ ਪਾਰਕ ਤੋਂ ਚੱਕਿਆ ਗਿਆ, ਇੱਕ ਨਾਲ ਐਕਸਿਸ ਬੈਂਕ ਚੋਂ ਚੱਕਿਆ ਗਿਆ। ਉਸੇ ਦਿਨ ਦੇ ਵਿੱਚ ਚਾਰ ਬਾਈਕ ਚੱਕੇ ਗਏ ਸਿਰਫ ਵੀਰਵਾਰ ਵਾਲੇ ਦਿਨ।
ਜਿਹੜੇ ਮੋਟਰਸਾਈਕਲ ਤੇ ਬੈਠ ਕੇ ਜਾਂਦੇ ਉਹ ਹੀ ਤੁਹਾਡਾ ਸੀ ਜਾਂ ਕਿਹੜਾ ਸੀ, ਇਹ ਜ਼ਰੂਰ ਕਲੀਅਰ।
ਉਹ ਵਿਦਆਊਟ ਨੰਬਰ ਪਲੇਟ ਸੀ, ਪਤਾ ਨਹੀਂ ਉਹ ਚੋਰੀ ਦਾ ਸੀਗਾ ਜਾਂ ਉਹਨਾਂ ਦਾ ਆਪਦਾ ਸੀਗਾ। ਉਹ ਵਿਦਆਊਟ ਨੰਬਰ ਪਲੇਟ ਸੀ, ਉਹ ਵੀ ਨਵਾਂ ਬਾਈਕ ਸੀਗਾ। ਦੋ ਮੁੰਡੇ ਇੱਕ ਕੁੜੀ ਦਾ ਗੈਂਗ ਆ।
ਇਹ ਇਹ ਪੱਕੀ ਗੱਲ ਆ ਵੀ ਇਹ ਗਰੋਹ ਤਿੰਨਾਂ ਦਾ?
ਹਾਂਜੀ ਹਾਂਜੀ।
ਲੋਕ ਲੋਕ ਲਾਇਆ ਸੀ ਜਾਂ ਖੁੱਲ੍ਹਾ ਹੀ ਸੀ?
ਲੋਕ ਲਾਇਆ, ਟਾਇਰ ਲੋਕ ਹਾਲੇ ਤੱਕ ਵੀਲ ਲੋਕ ਲਾਇਆ ਤਾਂ ਵੀ ਨਹੀਂ।
ਯਾਨੀ ਕਿ ਵੀਰ ਲੋਕ ਨੂੰ ਵੀ ਹੁਣ ਕੁਝ ਨਹੀਂ ਸਮਝਦੇ ਚੋਰ।
ਕੁਝ ਨਹੀਂ ਸਮਝਦੇ ਜਨਾਬ ਅੱਜ ਕੱਲ੍ਹ।
ਫਿਰੋਜ਼ਪੁਰ ਦੇ ਵਿੱਚ ਮੋਟਰਸਾਈਕਲ ਰੋਜ਼ਾਨਾ ਚੋਰੀ ਹੁੰਦੇ ਨੇ, ਬੈਂਕਾਂ ਦੇ ਬਾਹਰੋਂ, ਗੁਰਦੁਆਰਾ ਸਾਹਿਬ ਦੇ ਬਾਹਰੋਂ, ਮੰਦਰਾਂ ਦੇ ਬਾਹਰੋਂ, ਜਿੱਥੋਂ ਮਰਜ਼ੀ ਦੇਖ ਲਈਏ ਮੋਟਰਸਾਈਕਲ ਚੋਰੀ ਹੁੰਦੇ ਆ। ਤੇ ਆ ਇੱਕ ਗਰੀਬ ਚਾਹ ਵਾਲੇ ਦਾ ਮੋਟਰਸਾਈਕਲ ਵੀ ਜਿਹੜਾ ਜਿਹਨੇ ਇੱਕ ਇੱਕ ਰੁਪਈਆ ਜੋੜ ਕੇ ਮੋਟਰਸਾਈਕਲ ਖਰੀਦਿਆ ਤੇ ਉਹਦਾ ਮੋਟਰਸਾਈਕਲ ਚੱਕ ਕੇ ਫਰਾਰ ਹੋ ਗਿਆ। ਔਰ ਬੜੀ ਹੈਰਾਨਗੀ ਦੀ ਗੱਲ ਆ ਕਿ ਮੋਟਰਸਾਈਕਲ ਵੀਰਵਾਰ ਵਾਲੇ ਦਿਨ ਚੋਰੀ ਹੁੰਦੇ ਆ ਫਿਰੋਜ਼ਪੁਰ ਚੋਂ। ਬੜਾ ਵੱਡਾ ਸਵਾਲ ਆ ਇਹ ਕਿ ਵੀਰਵਾਰ ਵਾਲੇ ਦਿਨ ਹੀ ਮੋਟਰਸਾਈਕਲ ਸਭ ਤੋਂ ਜ਼ਿਆਦਾ ਕਿਉਂ ਚੋਰੀ ਹੁੰਦੇ ਆ, ਸਵਾਲ ਇਹ ਵੀ ਆ। ਔਰ ਇਹ ਜਿਹੜੇ ਮੋਟਰਸਾਈਕਲਾਂ ਦੀ ਅਸੀਂ ਤੁਹਾਡੇ ਨਾਲ ਹੁਣ ਗੱਲ ਕਰਨ ਲੱਗੇ ਆ, ਇਹ ਵੀ ਵੀਰਵਾਰ ਹੀ ਮੋਟਰਸਾਈਕਲ ਚੋਰੀ ਹੋਏ ਆ। ਤਾਂ ਬਾਈ ਸਾਡੇ ਨਾਲ ਮੌਜੂਦ ਆ। ਤਾਂ ਬਾਈ ਜੀ, ਨਾਮ ਕੀ ਆ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਸਰ ਜੀ ਮੇਰਾ ਨਾਮ ਸਚਿਨ ਹੈ। ਆਹ ਮੁੰਡਾ ਮੇਰੇ ਕੋਲੇ ਕੰਮ ਕਰਦਾ ਹੈ ਤੇ ਇਹ ਡਿਲੀਵਰੀ, ਇਹ ਡਿ- ਮੇਰਾ ਚਾਹ ਦਾ ਛੋਟਾ ਜਿਹਾ ਵਪਾਰ ਆ।
ਕਾਹਦਾ ਕੰਮ ਕਰਦੇ ਹੋ? ਆ ਪਿੱਛੇ ਹੀ।
ਹਾਂਜੀ ਹਾਂਜੀ। ਇਹ ਮੁੰਡਾ ਡਿਲੀਵਰੀ ਬੁਆਏ ਆ, ਥੋੜੀ ਸਪੀਡ ਇਹਦੀ ਜ਼ਿਆਦੀ ਆ। ਇਹਨੂੰ ਪੰਜ ਆਰਡਰ ਚੁਕਾਏ I C I C bank, H D F C bank, ਦੋ ਪਿੱਛੇ ਹੋਰ ਸੀਗੇ ਬੈਂਕਾਂ ਦੇ। ਇਹ ਜਿਵੇਂ ਹੀ ਪੰਜ ਆਰਡਰ ਦੇ ਕੇ ਸਿਰਫ ਐਚ ਡੀ ਐਫ ਸੀ 'ਚ ਤੇਰਾਂ ਸੈਕਿੰਡ ਦੇ ਅੰਦਰ ਗਿਆ, ਬਾਹਰ ਆਇਆ ਤੇ ਨਾਲ ਦੀ ਨਾਲ ਹੀ ਗਾਇਬ ਹੋ ਗਿਆ ਬਾਈਕ।
ਅੱਛਾ, ਮੋਟਰਸਾਈਕਲ ਜਿਹੜਾ ਗਾਇਬ ਹੋਇਆ ਤੁਹਾਡਾ, ਕਿੰਨੇ ਬੰਦੇ ਆ ਕੇ ਚੱਕ ਕੇ ਲੈ ਕੇ ਗਏ ਆ?
ਇਹਨਾਂ ਦਾ ਤਿੰਨ ਬੰਦਿਆਂ ਦਾ ਗੈਂਗ ਹੈ, ਇੱਕ ਮੋਟੀ ਜਿਹੀ ਕੁੜੀ ਏ ਚੰਗੀ ਭਲੀ ਘਰ ਦੀ, ਨਾਲ ਇੱਕ ਗੋਰਾ ਜਿਹਾ ਮੁੰਡਾ। ਤੇ ਇਹ ਖਾਸ ਕਰਕੇ ਜਿੰਨੇ ਵੀ ਇੱਥੋਂ ਬਾਈਕ ਚੋਰੀ ਹੋਏ ਨੇ, H D F C bank, I C I C bank, Axis bank, ਇਹ ਖਾਸ ਕਰਕੇ ਵੀਰਵਾਰ ਲੋਕ ਕਹਿੰਦੇ ਆ, ਸਾਡਾ ਵੀ ਬਾਈਕ ਵੀਰਵਾਰ ਚੱਕਿਆ ਜਾਂਦਾ। ਕਿਉਂ ਵੀਰਵਾਰ, ਕੀ ਚੱਕਰ ਇਹਨਾਂ ਨਾਲ?
ਤੁਸੀਂ ਕਹਿੰਦੇ ਸੀ ਵੀ ਮੋਟਰਸਾਈਕਲ ਹੋਰ ਵੀ ਚੱਕੇ ਗਏ ਉਸ ਦਿਨ, ਹੋਰ ਕਿੰਨੇ ਕੁ ਆਸ-ਪਾਸ ਚੋਰੀ ਹੋਏ ਆ?
ਇੱਕ ਸਾਹਮਣੇ ਨਗਰ ਕੌਂਸਲ ਪਾਰਕ ਤੋਂ ਚੱਕਿਆ ਗਿਆ, ਇੱਕ ਨਾਲ ਐਕਸਿਸ ਬੈਂਕ ਚੋਂ ਚੱਕਿਆ ਗਿਆ। ਉਸੇ ਦਿਨ ਦੇ ਵਿੱਚ ਚਾਰ ਬਾਈਕ ਚੱਕੇ ਗਏ ਸਿਰਫ ਵੀਰਵਾਰ ਵਾਲੇ ਦਿਨ।
ਹੂੰ
ਦੇਖਿਆ ਜਾਵੇ ਅੱਸੀ ਅੱਸੀ ਹਜ਼ਾਰ ਦੇ ਬਾਈਕ ਨੇ, ਮਿੰਟਾਂ 'ਚ ਤਿੰਨ ਲੱਖ ਰੁਪਏ ਲੈ ਕੇ ਚੋਰ ਫਰਾਰ ਹੋ ਜਾਂਦੇ ਆ।
ਅੱਛਾ, ਤੁਸੀਂ ਦੱਸਿਆ ਜਿਵੇਂ ਆਫ ਕੈਮਰਾ ਕਿ ਤੁਹਾਡੇ ਕੋਲ ਸੀਸੀਟੀਵੀ ਆ, ਸੀਸੀਟੀਵੀ 'ਚ ਤੁਸੀਂ ਇੱਕ ਲੇਡੀ ਜਿਹੜੀ ਆ ਮੋਟਰਸਾਈਕਲ ਦੇ ਮਗਰ ਬਹਿ ਕੇ ਜਾਂਦੀ ਆ, ਜਿਹੜੇ ਮੋਟਰਸਾਈਕਲ ਤੇ ਬੈਠ ਕੇ ਜਾਂਦੀ ਉਹ ਹੀ ਤੁਹਾਡਾ ਸੀ ਜਾਂ ਕਿਹੜਾ ਸੀ, ਇਹ ਜ਼ਰੂਰ ਕਲੀਅਰ ਕਰੋ।
ਸੀਸੀਟੀਵੀ ਹੈ। ਹਾਂਜੀ, ਉਹ ਵਿਦਆਊਟ ਨੰਬਰ ਪਲੇਟ ਸੀ, ਪਤਾ ਨਹੀਂ ਉਹ ਚੋਰੀ ਦਾ ਸੀਗਾ ਜਾਂ ਉਹਨਾਂ ਦਾ ਆਪਦਾ ਸੀਗਾ। ਉਹ ਵਿਦਆਊਟ ਨੰਬਰ ਪਲੇਟ ਸੀ, ਉਹ ਵੀ ਨਵਾਂ ਬਾਈਕ ਸੀਗਾ।
ਅੱਛਾ, ਜਦੋਂ ਉਹ Axis H D F C bank ਦੇ ਬਾਹਰ ਜਾਂ ਕਿੱਥੇ ਖੜੇ ਸੀ, ਉਹ ਇੱਕਦਮ ਖੜੇ ਵੀਡੀਓ ਦੇ ਵਿੱਚ ਇੱਕਦਮ ਮੋਟਰਸਾਈਕਲ ਤੇ ਭੱਜਣਾ ਸਟਾਰਟ ਕਰ ਦਿੰਦੀ ਆ ਉਹ ਲੇਡੀ ਔਰ ਉਹ ਮੁੰਡਾ ਜਿਹੜਾ ਮਗਰ ਬੈਠ ਕੇ, ਕਿ ਉਦੋਂ ਹੀ ਤੁਹਾਡਾ ਮੋਟਰਸਾਈਕਲ ਮਗਰੋਂ ਚੱਕਿਆ ਜਾ ਰਿਹਾ ਸੀ? ਕੋਈ ਇਸ਼ਾਰਾ ਕੀਤਾ ਜਾ ਰਿਹਾ ਸੀ ਉਹਨਾਂ ਵੱਲੋਂ, ਉਹਨਾਂ ਦੇ ਨਾਲ ਕੋਈ ਸੰਪਰਕ ਸੀਗਾ ਉਹਨਾਂ ਦਾ, ਤੁਹਾਨੂੰ ਲੱਗਦਾ ਕੋਈ?
ਉਹ ਆਸੇ-ਪਾਸੇ ਦੋ ਉਹਨਾਂ ਦੇ, ਇੱਕ ਕੁੜੀ ਇੱਕ ਮੁੰਡਾ ਅੱਗੇ ਪਿੱਛੇ ਗੇੜੇ ਮਾਰੀ ਜਾ ਰਿਹਾ ਸੀ। ਉਹ ਦੱਸਦੇ ਸੀਗਾ ਵੀ ਇੱਕ ਮੁੰਡਾ ਆਏਗਾ ਜਾਂ ਨਹੀਂ ਆਏਗਾ, ਜਿਹੜਾ ਬੰਦਾ ਬਾਹਰ ਫੁੱਟਪਾਥ ਤੇ ਥੱਲੇ ਬਾਈਕ ਲੱਗਾ ਹੋਏਗਾ ਬਾਰਡਰ ਲਾਈਨ ਤੇ, ਉਹ ਜਿਵੇਂ ਹੀ ਅੰਦਰ ਜਾਏਗਾ ਤੂੰ ਨਾਲ ਦੀ ਨਾਲ ਹੀ ਲੈ ਕੇ ਫਰਾਰ ਹੋ ਜੀ, ਅਸੀਂ ਤੇਰੇ ਨਾਲ ਹੀ ਆ। ਕੁੜੀ ਤੇ ਮੁੰਡਾ, ਦੋ ਮੁੰਡੇ ਇੱਕ ਕੁੜੀ ਦਾ ਗੈਂਗ ਆ।
ਇਹ ਇਹ ਪੱਕੀ ਗੱਲ ਆ ਵੀ ਇਹ ਗਰੋਹ ਤਿੰਨਾਂ ਦਾ?
ਹਾਂਜੀ ਹਾਂਜੀ, ਪੱਕੀ।
ਤੁਹਾਡੇ ਕੋਲ ਸੀਸੀਟੀਵੀ ਹੈਗੀ ਆ?
Yes yes.
ਅੱਛਾ, ਤੁਸੀਂ ਫਿਰ ਦਰਖਾਸਤ ਦਿੱਤੀ ਹੁਣ?
ਦਰਖਾਸਤ ਦਿੱਤੀ ਹੈ, ਪੁਲਿਸ ਕਹਿ ਰਹੀ ਹੈ ਅਸੀਂ ਦੇਖਭਾਲ ਕਰ ਰਹੇ ਹਾਂ, ਹਾਲੇ ਤੱਕ ਉਹਨਾਂ ਨੂੰ ਲੱਭਿਆ ਨਹੀਂਗਾ।
ਅੱਛਾ ਬਾਈ, ਤੁਸੀਂ ਇੱਥੇ ਜਿਵੇਂ ਰਹਿੰਦੇ ਹੋ, ਵੇਖੋ ਜਿਹੜਾ ਚਾਹ ਵਾਲਾ ਬੰਦਾ ਹੁੰਦਾ ਉਹਨੂੰ ਨਾ ਸਾਰੀ ਨੌਲੇਜ ਹੁੰਦੀ ਆ।
ਯੈਸ ਜੀ।
ਤੁਹਾਨੂੰ ਤੁਸੀਂ ਚਾਹ ਪਹੁੰਚਾਉਂਦੇ ਹੋ ਦਫ਼ਤਰਾਂ 'ਚ, ਕਿੰਨੇ ਕੁ ਮੋਟਰਸਾਈਕਲ ਡੇਲੀ ਚੋਰੀ ਹੋ ਜਾਂਦੇ ਇੱਥੋਂ?
ਡੇਲੀ ਮੈਨੂੰ ਕੋਈ ਕੋਈ ਕਹਿ ਜਾਏਗਾ ਉੱਥੋਂ ਚੱਕ ਕੇ ਲੈ ਗਿਆ, ਕੋਈ ਕੋਈ ਆ ਜਾਏਗਾ ਕਹੇਗਾ ਮੇਰਾ ਉੱਥੋਂ ਚੱਕ ਕੇ ਲੈ ਗਿਆ। ਮੈਂ ਤਾਂ ਪਹਿਲੀ ਵਾਰ ਥਾਣੇ 'ਚ ਦਰਖਾਸਤ ਦੇਣ ਗਿਆ, ਪਹਿਲੇ ਦਿਨ ਹੀ ਬੰਦੇ ਦੇ ਚਾਰ ਬਾਈਕ ਉੱਥੇ ਦਰਖਾਸਤਾਂ ਤੇ ਲਿਖੇ ਹੋਏ ਆ।
ਉਸੇ ਦਿਨ ਹੀ, ਵੀਰਵਾਰ ਹੀ?
ਯੈਸ, ਉਹ ਵੀ ਸਿਟੀ ਥਾਣੇ ਦੀ ਗੱਲ ਹੈ, ਸਦਰ ਦੀ ਅਲੱਗ ਦੀ ਗੱਲ ਹੈ, ਕੈਂਟ ਦੀ ਅਲੱਗ ਹੈ, ਸਿਰਫ ਸਿਟੀ ਦੀ ਗੱਲ ਕਰ ਰਹੇ ਹਾਂ।
ਵੀਰਵਾਰ ਵਾਲਾ ਕੀ ਚੱਕਰ ਆ? ਅੱਛਾ, ਤੇ ਆ ਇੱਕ ਬਾਈ ਹੋਰ ਆ ਸਾਡੇ ਕੋਲ, ਇਹਨਾਂ ਦਾ ਵੀ ਚੱਕਿਆ ਗਿਆ ਮੋਟਰਸਾਈਕਲ। ਬਾਈ ਤੁਹਾਡਾ ਨਾਮ ਕੀ ਆ?
ਅਰਸ਼ ਭਾਈ।
ਅੱਛਾ, ਤੁਹਾਡਾ ਮੋਟਰਸਾਈਕਲ ਕਿੱਥੋਂ ਚੁੱਕਿਆ?
ਭਾਜੀ ਆਪਾਂ ਮਤਲਬ ਇਹ ਰਾਮਲਾ ਗੁਰਦੁਆਰਾ ਸਾਹਿਬ ਗਏ ਸੀ, ਕਿਸੇ ਰਿਸ਼ਤੇਦਾਰੀ ਦੇ ਭੋਗ ਤੇ ਗਏ ਸੀ, ਤੇ ਵਾਪਸੀ ਆਏ ਘੰਟੇ ਬਾਅਦ ਬਾਈਕ ਪਿੱਛੇ ਹੈ ਨਹੀਂ।
ਹਾਂ ਹਾਂ। ਅੱਛਾ, ਲੋਕ ਲੋਕ ਲਾਇਆ ਸੀ ਜਾਂ ਖੁੱਲ੍ਹਾ ਹੀ ਸੀ?
ਲੋਕ ਲਾਇਆ ਟਾਇਰ ਲੋਕ ਹਾਲੇ ਤੱਕ ਵੀਹ ਲੋਕ ਲਾਇਆ ਤਾਂ ਵੀ ਨਹੀਂ,
ਯਾਨੀ ਕਿ ਵੀਰ ਲੋਕ ਨੂੰ ਵੀ ਹੁਣ ਕੁਝ ਨਹੀਂ ਸਮਝਦੇ ਚੋਰ।
ਕੁਝ ਨਹੀਂ ਸਮਝਦੇ ਜਨਾਬ। ਅੱਜ ਕੱਲ੍ਹ ਕੀ ਖੁਸ਼ੀ ਤੇ ਤਾਂ ਜਾਣਾ ਬਹੁਤ ਦੂਰ ਦੀ ਗੱਲ, ਗਮੀ ਤੇ ਬੰਦਾ ਚੱਲ ਜੇ ਤਾਂ ਵੀ ਔਖਾ ਹੋਇਆ ਪਿਆ ਵਾ।
ਹੂੰ
ਆਮ ਜਨਤਾ ਦਾ ਬਹੁਤ ਔਖਾ ਹੋਇਆ ਪਿਆ ਵਾ।
ਦਰਖਾਸਤ ਦਿੱਤੀ ਫਿਰ?
ਦਿੱਤੀ ਜੀ।
ਕੋਈ ਕਿਹਾ ਪੁਲਿਸ ਨੇ ਕੁਝ?
ਹਾਂਜੀ, ਕਹਿੰਦੇ ਆ ਦੇਖਭਾਲ ਕਰਦੇ, ਹੁਣ ਤੁਹਾਨੂੰ ਪਤਾ ਹੀ ਆ ਜਿੱਦਾਂ ਵੀ ਹੋਏ।
ਤਾਂ ਬਿਲਕੁਲ ਹਾਲਾਤ ਵੇਖੋ, ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦੇ ਆ ਔਰ ਉੱਥੇ ਮੋਟਰਸਾਈਕਲ ਬਾਹਰ ਖੜਾ ਕਰਦੇ ਆ, ਭੋਗ ਤੇ ਜਾਂਦੇ ਆ, ਮਰਗ ਦੇ ਭੋਗ ਤੇ, ਔਰ ਬਾਹਰ ਆਉਂਦੇ ਆ ਔਰ ਆਪਦੀਆਂ ਅੱਖਾਂ 'ਚ ਪਾਣੀ ਆ ਜਾਂਦਾ ਕਿਉਂਕਿ ਬਾਹਰ ਮੋਟਰਸਾਈਕਲ ਨਹੀਂ ਸੀ। ਔਰ ਇਹ ਬਾਈ ਚਾਹ ਦਾ ਕੰਮ ਕਰਦਾ, ਇੱਕ ਇੱਕ ਦੋ ਦੋ ਰੁਪਈਏ ਕਮਾ ਕੇ ਕਿਵੇਂ ਇਹਨਾਂ ਨੇ ਮੋਟਰਸਾਈਕਲ ਲਿਆ ਹੋਵੇਗਾ, ਪਰ ਮੋਟਰਸਾਈਕਲ ਇਹਨਾਂ ਦਾ ਵੀ ਚੱਕਿਆ ਗਿਆ। ਇੱਕ ਗਰੋਹ ਦਾ ਜ਼ਿਕਰ ਕੀਤਾ ਇਸ ਬਾਈ ਨੇ ਕਿ ਤਿੰਨ ਦੋ ਮੁੰਡਿਆਂ ਦਾ ਇੱਕ ਜਨਾਨੀ ਦਾ ਗਰੋਹ ਆ, ਜਿਹੜਾ ਸੀਸੀਟੀਵੀ ਦੇ ਵਿੱਚ ਵੀ ਹੈਗਾ। ਕਹਿੰਦਾ ਵੀ ਤਕਰੀਬਨ ਮੇਰੇ ਕੋਲ ਕਹਿੰਦਾ ਵੀ ਇਨਫੋਰਮੇਸ਼ਨ ਆਉਂਦੀ ਆ ਵੀ ਇਹ ਗਰੋਹ ਮੋਟਰਸਾਈਕਲ ਚੱਕਦਾ, ਇਨਫੋਰਮੇਸ਼ਨ ਇਹੀ ਆਉਂਦੀ ਆ, ਇਹ ਗਰੋਹ ਵਾਲੇ ਚੱਕਦੇ ਆ,
ਹਾਂਜੀ ਹਾਂਜੀ ਹਾਂਜੀ, ਡੇਲੀ। ਹੁਣੇ ਵੀ ਤੁਹਾਡੇ ਸਾਹਮਣੇ ਐਚ ਡੀ ਐਫ ਸੀ ਦੇ ਕੋਲੇ ਕਹਿ ਰਿਹਾ, ਕਹਿੰਦਾ ਮੇਰਾ ਵੀਰਵਾਰ ਨੂੰ ਚੱਕਿਆ ਗਿਆ, ਵੀਰਵਾਰ ਮੇਰਾ ਚੱਕਿਆ ਗਿਆ।
ਉਹ ਵੀ ਵੀਰਵਾਰ ਸੀ।
ਵੀਰਵਾਰ ਹੀ ਕਿਉਂ ਚੱਕੇ ਜਾਂਦੇ ਆ ਬਾਈ?
ਬਿਲਕੁਲ, ਤਾਂ ਇਹ ਬਾਈ ਨੇ ਵੀ ਗੱਲ ਕਹੀ ਆ ਕਿ ਜਿਹੜਾ ਮੋਟਰਸਾਈਕਲ ਉਹ ਵੀਰਵਾਰ ਚੱਕੇ ਜਾਂਦੇ ਆ ਔਰ ਔਰ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਮੋਟਰਸਾਈਕਲ ਵੀਰਵਾਰ ਦੇ ਦਿਨ ਚੋਰੀ ਹੁੰਦੀ।
ਵੀਰਵਾਰ ਬਹੁਤ ਜ਼ਿਆਦਾ ਚੱਕੇ ਜਾਂਦੇ।
ਕੁਝ ਕੁ ਲੋਕ ਕੰਪਲੇਂਟ ਲਿਖਾਉਂਦੇ, ਕੁਝ ਨਹੀਂ ਵੀ ਲਿਖਾਉਂਦੇ ਹੋਣਗੇ, ਪਰ ਦੂਜੇ ਪਾਸੇ ਸਵਾਲੀਆ ਚਿੰਨ੍ਹ ਖੜਾ ਹੁੰਦਾ ਹੈ ਕਿ ਇੱਧਰ ਜਿਹੜਾ ਉਹ ਸਾਹਮਣੇ ਊਧਮ ਸਿੰਘ ਚੌਂਕ ਦੇਖ ਲਓ, ਔਰ ਜਿੱਥੇ ਜੇਸੀਬੀ ਜਾ ਰਹੀ ਹੈ ਤੁਹਾਨੂੰ ਦਿਖ ਰਹੀ ਹੈ ਊਧਮ ਸਿੰਘ ਚੌਂਕ ਆ, ਇੱਥੋਂ ਕਰੀਬ ਦੋ ਸੌ ਢਾਈ ਸੌ ਮੀਟਰ ਹੋਏਗਾ ਔਰ ਤਿੰਨ ਸੌ ਮੀਟਰ ਅੱਗੇ ਜਾਣੀ ਕਿ ਅੱਧਾ ਕੁ ਕਿਲੋਮੀਟਰ ਇੱਥੋਂ ਥਾਣਾ ਹੋਏਗਾ ਸਿਟੀ। ਔਰ ਇਧਰਲੇ ਪਾਸੇ ਗੱਲ ਕਰੀਏ ਤਾਂ ਚੌਂਕ ਆ ਗਿਆ ਸਿਵਲ ਸਿਵਲ ਹਸਪੀਟਲ ਦਾ ਚੌਂਕ ਆ ਗਿਆ ਔਰ ਇਸ ਤੋਂ ਬਿਲਕੁਲ ਨਾਲ ਅੱਗੇ ਕੋਈ ਚਾਰ ਸੌ ਮੀਟਰ ਦੇ, ਤਿੰਨ ਸੌ ਮੀਟਰ ਦੇ ਜਿਹੜਾ ਥਾਣਾ ਸਦਰ ਆ, ਔਰ ਇੱਧਰ ਵੀ ਥਾਣਾ, ਇੱਧਰ ਵੀ ਥਾਣਾ। ਹੁਣ ਵਿਚਾਰੇ ਨਾਲ ਬਿਲਕੁਲ ਜਿਹੜਾ ਊਧਮ ਸਿੰਘ ਚੌਂਕ ਦੇ ਵਿੱਚ ਟ੍ਰੈਫਿਕ ਵਾਲੇ ਵੀ ਖੜੇ ਹੁੰਦੇ ਆ। ਔਰ ਇੱਥੋਂ ਜਿਹੜਾ ਗਰੋਹ ਮੋਟਰਸਾਈਕਲ ਲੈ ਕੇ ਜਾਂਦਾ, ਇੱਕ ਲੇਡੀ ਵਾਲਾ ਔਰ ਦੋ ਬੰਦਿਆਂ ਵਾਲਾ, ਇਸ ਗਰੋਹ ਨੂੰ ਟਰੇਸ ਕਰਨ ਦੀ ਸਖਤ ਜ਼ਰੂਰਤ ਆ ਫਿਰੋਜ਼ਪੁਰ ਪੁਲਿਸ ਨੂੰ। ਹੋ ਸਕਦਾ ਇਹੀ ਗਰੋਹ ਹੋਵੇ ਜਿਹੜਾ ਲਗਾਤਾਰ ਮੋਟਰਸਾਈਕਲ ਚੋਰੀ ਕਰਦਾ ਹੋਵੇ। ਉਮੀਦ ਕਰਦੇ ਹਾਂ ਫਿਰੋਜ਼ਪੁਰ ਪੁਲਿਸ ਤੋਂ ਕਿ ਇਸ ਗਰੋਹ ਦਾ ਪਰਦਾਫਾਸ਼ ਕੀਤਾ ਜਾਏਗਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।